ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ canada vich punjabi official ਚੈਨਲ ਤੇ ਗੱਲ ਕਰਾਂਗੇ ਅਸੀਂ ਹਿਮਾਚਲ ਦੀ। ਹਿਮਾਚਲ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਚਾਰੇ ਪਾਸੇ ਖੌਫਨਾਕ ਮੰਜ਼ਰ ਨੂੰ ਦੇਖਣ ਨੂੰ ਅ, ਮਿਲ ਰਿਹਾ। ਕੁਝ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਜਦੋਂ ਕੁੱਲੂ ਦੇ ਵਿੱਚ ਦੋ ਥਾਵਾਂ ਦੇ ਉੱਤੇ ਬੱਦਲ ਫਟ ਗਿਆ। ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਜਿਹੜੀ ਕਿ ਦੇਖਣ ਨੂੰ ਮਿਲਿਆ, ਜਿਹਦੇ ਚੱਲਦੇ ਲੋਕਾਂ ਦੇ ਵਾਹਨ ਪਾਣੀ ਦੇ ਵਿੱਚ ਰੁੜ ਗਏ। ਇੱਥੋਂ ਤੱਕ ਕਿ ਚਾਰ ਝੋਪੜੀਆਂ ਵੀ ਪਾਣੀ ਦੇ ਵਿੱਚ ਵਹਿ ਗਈਆਂ, ਜਿਸ ਕਰਕੇ ਹਿਮਾਚਲ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਕਿ ਪੈਦਾ ਹੋ ਗਿਆ, ਕਿਉਂਕਿ ਉੱਥੇ ਭਾਰੀ ਮੀਂਹ ਨੇ ਇੰਨੀ ਕੁ ਜ਼ਿਆਦਾ ਤਬਾਹੀ ਮਚਾ ਦਿੱਤੀ ਕਿ ਹਿਮਾਚਲ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਕਿ ਪੈਦਾ ਹੋ ਗਿਆ। ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਜਿੱਥੇ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਹਿਮਾਚਲ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ ਤੇ ਲੋਕਾਂ ਦਾ ਮਾਲੀ ਨੁਕਸਾਨ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਹੁਣ ਉੱਥੋਂ ਜਿਹੜੇ ਕਿ ਹਾਲਾਤ ਉਹ ਬੇਕਾਬੂ ਹੁੰਦੇ ਨਜ਼ਰ ਆ ਰਹੇ ਨੇ।
ਦੱਸ ਦਈਏ ਕਿ ਜ਼ਿਲ੍ਹਾ ਕੁੱਲੂ ਦੇ ਨਿਰਮੰਦ ਦੇ ਕੁਰਪਣ ਖੱਡ ਅਤੇ ਬੰਜਾਰ ਦੀ ਤੀਰਥਨ ਨਦੀ ਦੇ ਵਿੱਚ ਬੱਦਲ ਫਟਣ ਕਾਰਨ ਆਏ ਹੜ੍ਹਾਂ ਕਾਰਨ ਭਾਰੀ ਨੁਕਸਾਨ ਹੋਇਆ। ਦੇਰ ਸ਼ਾਮ ਨੂੰ ਆਏ ਹੜ੍ਹ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਹੋਣ ਦਾ ਅਨੁਮਾਨ ਹੈ। ਬੰਜਰ ਤੀਰਥਨ ਨਦੀ ਦੇ ਵਿੱਚ ਆਏ ਹੜ੍ਹ ਕਾਰਨ ਬਧਾਤ ਵਿੱਚ ਚਾਰ ਝੋਪੜੀਆਂ ਤੇ ਤਿੰਨ ਤੋਂ ਚਾਰ ਵਾਹਨਾਂ ਦੇ ਵਹਿ ਜਾਣ ਦੀ ਖਬਰ ਵੀ ਸਾਹਮਣੇ ਆਈ ਹੈ, ਜਦੋਂ ਕਿ ਬਾਗੀ ਪੁਲ ਦੇ ਗਨਵੀ ਦੇ ਵਿੱਚ ਪੁਲ ਵਹਿ ਗਿਆ। ਉੱਥੇ ਹੀ ਕਈ ਦੁਕਾਨਾਂ ਤੇ ਘਰਾਂ ਨੂੰ ਨੁਕਸਾਨ ਪਹੁੰਚਿਆ। ਗਨਵੀ ਬੱਸ ਸਟੈਂਡ ਦੇ ਵਿੱਚ ਪਾਣੀ ਭਰ ਗਿਆ। ਇਸ ਦੇ ਨਾਲ ਹੀ ਛੇ ਤੋਂ ਵੱਧ ਦੁਕਾਨਾਂ ਤੇ ਘਰਾਂ ਦੇ ਵਿੱਚ ਰੱਖਿਆ ਸਮਾਨ ਵੀ ਤਬਾਹ ਹੋ ਗਿਆ, ਜਦੋਂ ਕਿ ਕੋਈ ਜਾਨੀ ਨੁਕਸਾਨ ਤੋਂ ਬਚਾ ਰਿਹਾ। ਦੇਰ ਸ਼ਾਮ ਆਏ ਹੜ੍ਹ ਕਾਰਨ ਨਦੀ ਕੰਢੇ ਰਹਿਣ ਵਾਲੇ ਲੋਕਾਂ ਦੇ ਵਿੱਚ ਦਹਿਸ਼ਤ ਫੈਲ ਗਈ। ਹੜ੍ਹ ਦਾ ਕਾਰਨ ਸ਼੍ਰੀਖੰਡ ਮਹਾਦੇਵ ਦੀਆਂ ਪਹਾੜੀਆਂ ਦੇ ਵਿੱਚ ਬੱਦਲ ਫਟਣ ਦੱਸਿਆ ਜਾ ਰਿਹਾ ਹੈ, ਜਿਸ ਕਾਰਨ ਕੁਰਪਣ ਖੱਡ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਅਤੇ ਬਾਗੀ ਪੁਲ ਬਾਜ਼ਾਰ ਨੂੰ ਖਾਲੀ ਕਰਵਾਉਣਾ ਪਿਆ। ਪ੍ਰਸ਼ਾਸਨ ਨੇ ਰਾਹਤ ਅਤੇ ਬਚਾਅ ਕਾਰਜਾਂ ਲਈ ਟੀਮਾਂ ਨੂੰ ਮੌਕੇ ਦੇ ਉੱਤੇ ਭੇਜਿਆ। ਬੰਜਾਰ ਦੇ ਵਿਧਾਇਕ ਸੁਰਿੰਦਰ ਸ਼ੌਰੀ ਨੇ ਦੱਸਿਆ ਕਿ ਡੋਗਰਾ ਪੁਲ ਵੀ ਟੁੱਟ ਗਿਆ। ਉਹਨਾਂ ਕਿਹਾ ਕਿ ਉਹਨਾਂ ਨੂੰ ਕੁਝ ਪਿੰਡਾਂ ਤੋਂ ਫੋਨ ਆਏ ਨੇ, ਲੋਕਾਂ ਨੂੰ ਤੀਰਥਨ ਨਦੀ ਦੇ ਨੇੜੇ ਨਾ ਜਾਣਾ ਚਾਹੀਦਾ ਹੈ। ਤੀਰਥਨ ਨਦੀ ਦੇ ਵਿੱਚ ਬਥਹਾਰ ਵਾਲੇ ਪਾਸੇ ਤੋਂ ਹੜ੍ਹ ਆਇਆ ਤੇ ਔਟ ਤੱਕ ਅਲਰਟ ਜਾਰੀ ਕਰ ਦਿੱਤਾ ਗਿਆ। ਇਹ ਧਿਆਨ ਦੇਣ ਯੋਗ ਹੈ ਕਿ ਪਿਛਲੇ ਸਾਲ ਵੀ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਬੱਦਲ ਫਟਣ ਨਾਲ ਬਾਗੀ ਪੁਲ ਅਤੇ ਸਮੇਜ ਖੇਤਰ ਦੇ ਵਿੱਚ ਭਾਰੀ ਜਾਨ ਮਾਲ ਦਾ ਨੁਕਸਾਨ ਹੋਇਆ ਸੀ। ਲੋਕ ਅਜੇ ਉਸ ਦੁਖਾਂਤ ਤੋਂ ਪੂਰੀ ਤਰ੍ਹਾਂ ਉੱਭਰ ਨਹੀਂ ਸਕੇ ਕਿ ਕੁਰਪਣ ਖਾੜ ਨੇ ਇੱਕ ਵਾਰ ਫਿਰ ਆਪਣਾ ਭਿਆਨਕ ਰੂਪ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਬਾਗੀ ਪੁਲ ਹਾਦਸੇ ਦੇ ਵਿੱਚ ਨੌ ਲੋਕ ਵਹਿ ਗਏ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਲਾਸ਼ਾਂ ਮਿਲੀਆਂ, ਜਦੋਂ ਕਿ ਛੇ ਹਲੇ ਵੀ ਲਾਪਤਾ ਦੱਸੇ ਜਾ ਰਹੇ ਨੇ, ਜਿਸ ਦੇ ਚੱਲਦੇ ਹੁਣ ਹਿਮਾਚਲ ਦੇ ਵਿੱਚ ਕਾਫੀ ਖੌਫਨਾਕ ਮੰਜ਼ਰ ਬਣਿਆ ਹੋਇਆ। ਭੀਮੁਧਾਰੀ ਦੇ ਵਿੱਚ ਹੜ੍ਹ ਦੀ ਰਿਪੋਰਟ ਆ। ਹੋਰ ਜਾਣਕਾਰੀ ਦੇ ਵਿੱਚ ਬਥਹਾਰ ਦੇ ਵਿੱਚ ਹੜ੍ਹ ਆਇਆ, ਜਿਸ ਕਾਰਨ ਕੁਝ ਵਾਹਨ ਅਤੇ ਝੋਪੜੀਆਂ ਵਹੀਆਂ। ਇਸ ਕਾਰਨ ਬੰਜਾਰ ਦੇ ਵਿੱਚ ਨਦੀ ਕੰਢੇ ਸਥਿਤ ਘਰਾਂ ਨੂੰ ਵੀ ਖਾਲੀ ਕਰਵਾ ਦਿੱਤਾ ਗਿਆ। ਦੋਵੇਂ ਘਟਨਾਵਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਕੋਈ ਰਿਪੋਰਟ ਨਹੀਂ। ਕੁੱਲੂ ਜ਼ਿਲ੍ਹੇ ਦੇ ਵਿੱਚ ਤਿੰਨ ਦਿਨਾਂ ਦਾ ਅਲਰਟ ਜਾਰੀ ਕੀਤਾ ਗਿਆ। ਲੋਕਾਂ ਨੂੰ ਨਦੀਆਂ ਤੇ ਨਾਲਿਆਂ ਤੋਂ ਦੂਰੀ ਬਣਾਈ ਰੱਖਣ ਦੀ ਬੇਨਤੀ ਕੀਤੀ ਗਈ ਹੈ।